ਕਿ ਸਿੱਖ ਹਿੰਦੂਆਂ ਦਾ ਇੱਕ ਅੰਗ ਹੈ ਮੈਂ ਬਿਲਕੁਲ ਇਹਦੇ ਉਲਟ ਹਾਂ ਚਾਹੇ ਕੋ ਸਿੱਖ ਨਿਰਣਾ ਰਾਜੀ ਰਹੇ ਚਾਹੇ ਗੁੱਸੇ ਰਹੇ ਮੁੱਢ ਸਿੱਖ ਹੈ ਬਾਕੀ ਟਹਿਣੀ ਟਹਿਣੀਆਂ ਤੇ ਪੱਤਰੇ ਸਿੱਖ ਮੁੱਢ ਕਿਵੇਂ ਹੈ 33 ਕਰੋੜ ਦੇਵਤਾ 9 ਕਰੋੜ ਦੇਵੀ ਹੈ ਸਵਾ ਲੱਖ ਪੈਗੰਬਰ ਹੈ 84 ਸਿੱਧ 52 ਬੀਰ ਹੈ 6 ਜਾਤੀ ਹੈ 9 ਨਾਥ ਹੈ 64 ਜੋਗੜੀਆਂ 45 ਪਰਮਦਾਤ ਹੈ ਤੇ 10 ਗੁਰੂ ਸਾਹਿਬਾਨ ਹਨ ਕੋਈ ਨਹੀਂ ਮੁਨੱਖ ਦੱਸੋ ਕਿਸੇ ਇਤਿਹਾਸ ਵਿੱਚ ਕਰੇ ਕਿਸ ਨੇ ਪੜਿਆ ਕਿਸੇ ਦੇ ਕੇਸ ਕੱਟੇ ਆ ਸਭ ਕੇਸ ਆਤਾਰੀ ਐ ਤੇ ਸਿੱਖ ਦੀ ਨਿਸ਼ਾਨੀਆਂ ਮੋਢਲੀ ਕੇਸ ਤੇ ਦੌੜ ਹਿੰਦੂ ਦੀ ਨਿਸ਼ਾਨੀਆਂ ਟੋਪੀ ਚੋਟੀ ਤੇ ਕਖਾਈ ਧੋਤੀ 12 ਤਿਲਕ ਮੱਥੇ ਨੱਕ ਠੋਡੀ ਛਾਤੀ ਕਛਾਂ ਗੱਲਾਂ ਕੰਨ ਗਿੱਚੀ ਤਾਲਵੇ ਵਿੱਚ ਨੌ ਤਾਗਿਆਂ ਦਾ ਜਨੇਊ ਸ਼ਿਵਲਿੰਗ ਦੀ ਚਰਨਾਂ ਉੱਤੇ ਗੀਤਾ ਦਾ ਪਾਠੀ ਹੋਵੇ ਤਮਾਕੂ ਨਾ ਪੀਵੇ ਉਹ ਸੰਧ ਨੂੰ ਮੈਂ ਆਪਣਾ ਭਰਾ ਸਮਝਦਾ ਹਿੰਦੂ ਧਾਰਮਿਕ ਗ੍ਰੰਥਾਂ ਮੁਤਾਬਕ ਵੈਸੇ ਹਿੰਦੂ ਨਹੀਂ ਹਿੰਦੂ ਅਰਬੀ ਭਾਸ਼ਾ ਦਾ ਅੱਖਰ ਹੈ ਅਰਬੀ ਦੇ ਵਿੱਚ ਚੋਰ ਨੂੰ ਹਿੰਦੂ ਕਹਿੰਦੇ ਆ ਇਹਨਾਂ ਦੀ ਮਰਜ਼ੀ ਹੈ 4 ਬੇਦਾ 18 ਪੁਰਾਣਾ 6 ਸ਼ਾਸਤਰ 27 ਸਿਮਰਤੀਆਂ 59 ਉਪਨਿਸ਼ਦਾਂ 9 ਵਿਆਕਰਨ 11 ਵੀ ਮੰਨਿਆ ਲੋਕਾਂ ਨੇ ਪਰ ਨੌ ਪ੍ਰਚਲਿਤ ਕਿਸੇ ਵਿੱਚ ਹਿੰਦੂ ਅੱਖਰ ਨੂੰ ਤੁਹਾਨੂੰ ਮਿਲੇਗਾ ਬ੍ਰਾਹਮਣ ਬ੍ਰਾਹਮਣ ਤੇ ਬ੍ਰਹਮਣ ਇਹ ਅੱਖਰ ਤਾਂ ਮਿਲਣਗੇ ਪਰ ਹਿੰਦੁਸਤਾਨ ਦਾ ਕੋਈ ਹਿੰਦੂ ਨਹੀਂ ਕਹਿੰਦਾ ਮੈਂ ਬ੍ਰਾਹਮਣ ਸਾਰੇ ਕਹਿੰਦੇ ਹਿੰਦੂ ਐ ਪਰ ਜੇ ਹਿੰਦੂ ਵੀ ਕਹਾਉਣਾ ਚਾਹੁੰਦੇ ਰਹਿਣ ਤੇ ਇਹ ਦਸਣੇ ਨੇ ਗੱਲਾਂ ਦਾ ਸਬੂਤ ਦੇਣ ਮੁਸਲਮਾਨ ਜਿਹੜਾ ਉਹ ਪੱਕਾ ਮੁਸਲਮਾਨ ਬਣੇ ਇਸ ਵਾਸਤੇ ਮੁਸਲਮਾਨ ਦੀ ਕੈਂਚੀ ਨਾਲ ਬਣਦਾ ਤੇ Hindu ਵੀ ਕੈਂਚੀ ਨਾਲ ਬਣਦੇ ਜਿਹੋ ਜੇ ਮਾਤਰ ਦੇ ਉਹਦੇ ਵਿੱਚੋਂ ਮਾਤਰ ਦੇ ਪੇਡੇ ਵਿੱਚੋਂ ਜੰਮੇ ਐ ਜਿਹੇ ਉਹੋ ਜੇ ਰਹੀਏ ਤਾਂ ਸਾਰਿਆਂ ਨੂੰ ਸਰਦਾਰ ਜੀ ਕਰਕੇ ਬੁਲਾਇਆ ਜਾਵੇਗਾ ਛੱਲੀ ਰਾਮ ਤੇ ਮੁਹੰਮਦ ਅਲੀ ਤੇ ਗੁਲਾਮ ਅਲੀ ਇਹ ਕਹੇ ਕਿ ਨਹੀਂ ਕਿਸ ਨੂੰ ਬੁਲਾਇਆ ਜਾ ਸਕਦਾ ਇਹ ਸਮਾਜ ਤੇ ਕੁਦਰਤ ਦੇ ਅਸੂਲ ਮੁਤਾਬਕ ਸ਼ਕਤੀ ਦੇ ਉਦਰਤ ਮੁਤਾਬਕ اصول ਮੁਤਾਬਕ ਸਾਰੇ ਸਿੱਖ ਪਿਛੋਂ ਬਦਲ ਕੇ ਤਵਜ਼ੀਲ ਕੀਤੇ ਜਾਂਦੇ ਆਂ ਬਾਕੀ ਕੈਂਚੀ ਤੇ ਪਛਣਾ ਦੁੱਧਾ ਤੇ ਫਿਰਕਾ ਪ੍ਰਸਤੀ ਦੇ ਪ੍ਰਤੀਕ ਹੈ ਕਰਪਾਨ ਏਕਤਾ ਦੇ ਪ੍ਰਤੀਕਾ ਇਤਿਹਾਸਕ ਤੱਤ ਤੁਹਾਡੇ ਸਾਹਮਣੇ ਮਰਖਾਂਗਾ ਕੈਂਚੀ ਤੇ ਪਛਨੇ ਨਾਲ ਮੂੰਹ ਸਿਰਮੋਨਦਿਏ ਤੇ Hindu ਪ੍ਰਤੀਤ ਹੁੰਦਾ ਕੈਂਚੀ ਪਛਨੇ ਨਾਲ ਲਵਾ ਕੱਟ ਕੇ ਸੁਨਤ ਕਰਦਿਏ ਤੇ ਮੁਸਲਮਾਨ ਬਣ ਜਾਂਦਾ ਤੇ ਕੈਂਚੀ ਪਛਨੇ ਦੀ ਵਰਤੋਂ ਨਾ ਕਰੀਏ ਤੇ ਜੰਮਿਆ ਜਮਾ ਰਹਿਣ ਦੀ ਤੇ ਸਿੱਖ ਹੈ ਤੇ ਗਾਤਰੇ ਕਿਰਪਾਨ ਪਾਲ ਕੇ ਤੇ ਸਿੰਘ ਕੈਂਚੀ ਪਛਣੇ ਨਾਲ ਕੱਟੇ ਹੋਏ ਕੇਸ ਦਾੜਾ 나ਈ ਦੀ ਗੰਦੀ ਨਾਲੀ ਚ ਜਾਂਦੇ ਆ ਤੇ ਕਿਰਪਾਨ ਦੇ ਨਾਲ ਪੰਜ ਵਰਗ ਦੇ ਪਛੜੇ ਹੋਏ ਲੋਕਾਂ ਦਾ ਸਿਰ ਵੱਢ ਕੇ ਅੰਮ੍ਰਿਤ ਦੇ ਬਾਟੇ ਕੋਲੇ ਲਿਜਾਇਆ ਗਿਆ ਤੇ ਅੰਮ੍ਰਿਤ ਦੇ ਬਾਟੇ ਕੋਲੇ ਲਿਜਾ ਕੇ ਅੰਮ੍ਰਿਤ ਛਕਾ ਕੇ ਗੁਰੂ ਦਾ ਰੂਪ ਹੀ ਨਹੀਂ ਬਣਿਆ ਕੱਲਾ ਬਲਕਿ ਗੁਰੂ ਦਾ ਮਾਲਕ ਬਣ ਗਿਆ ਗੁਰੂ ਦੇ ਸ਼ਬਦਾਂ ਮੁਤਾਬਕ ਰਹਿਣੀ ਰਹੈ ਸੋਈ ਸਿੱਖ ਮੇਰਾ ਉਹ ਸਾਹਿਬ ਮੈਂ ਉਸ ਦਾ ਚੇਰਾ ਸੋ ਇਸ ਵਾਸਤੇ ਕਿਰਪਾਨ ਏਕਤਾ ਦੀ ਪ੍ਰਤੀਕ ਹੈ ਕੰਕੀ ਤੇ ਪਛਨਾ ਦੁਬਦਾ ਤੇ ਫਿਰਕਾ ਪ੍ਰਸਤੀ ਦੇ ਪ੍ਰਤੀਕ ਹੈ ਚਾਹੇ ਕੋਈ 크੍ਰਿਸਚੀਅਨ ਹੈ ਚਾਹੇ ਕੋਈ ਇਸਾਈ ਹੈ ਚਾਹੇ ਕੋਈ ਅੰਗਰੇਜ਼ ਹੈ ਸੋ ਇਹਨਾਂ ਦੇ ਸਾਹਮਣੇ ਇਹ ਤੱਤ ਰੱਖਦੇ ਹੋ ਉਹਨਾਂ ਨੂੰ ਕਹੋ ਵੀ ਜੈਸਾ ਕੁਦਰਤ ਨੇ ਤੁਹਾਨੂੰ ਪੈਦਾ ਕਰਕੇ ਭੇਜਿਆ ਜੇ ਤੁਸੀਂ ਉਹੋ ਜੇ ਰਹੋ ਤੇ ਫਿਰ ਪੰਨ ਲੋਕ ਕੀ ਕਹਿਣਗੇ ਹਰ ਇੱਕ ਨੂੰ ਕਹਿਣਾ ਪਵੇਗਾ ਕਿ ਸਾਨੂੰ ਸਰਦਾਰ ਕਹਿਣਗੇ ਤੇ ਫਿਰ ਕਿਵੇਂ ਕਹਿੰਦੇ ਆ ਵੀ ਸਿੱਖ ਜਿਹੜੇ ਐ ਇਹ ਹਿੰਦੂਆਂ ਚੋਂ ਨਿਕਲੇ ਐ ਇਹਦਾ ਉੱਤਰ ਹੁਣ ਤੁਸੀਂ ਦੱਸੋ ਵੀ ਸਿੱਖ ਹਿੰਦੂਆਂ ਚੋਂ ਨਿਕਲੇ ਆ ਜਾਂ ਕਿ ਹਿੰਦੂ ਸਿੱਖਾਂ ਵਿੱਚੋਂ ਕੈਂਚੀ ਦੇ ਪਛਣੇ ਨਾਲ ਕੱਢੇ ਗਏ ਤੇਰੇ ਸਬੂਤ ਦਿਓ ਬਾਕੀ ਸਿੱਖ ਵੱਖਰੀ ਕੌਮ ਆ ਦ੍ਰਿੜ ਨਿਸ਼ਚੇਵਾਚਕ ਤੇਰੇ ਸਬੂਤ ਆ ਬੇਅੰਤ ਪਹਿਲਾਂ ਤਾਂ ਭਾਈ ਗੁਰਦਾਸ ਜੀ ਦੇ ਰਚਨਾ ਦੁਆਰਾ ਭਾਈ ਗੁਰਦਾਸ ਜੀ ਦੇ ਬਚਨ ਹਨ ਸ਼ਬਦ ਜਿੱਤੀ ਸਿੱਧ ਮੰਡਲੇ ਕੀ ਤੋਸ ਆਪਣਾ ਪੰਥ ਨਿਰੰਧਾ ਪੰਥ ਦਾ ਅਰਥ ਵੀ ਤੁਸੀਂ ਜਾਣਦੇ ਹੋ ਭਲੀ ਭਾਣਤ ਤੇ ਨਿਰਾਲੇ ਦਾ ਅਰਥ ਵੀ ਵੱਖਰਾ ਹੈ। ਬਾਕੀ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਖਿਲਾਇਆ। ਇਸ ਕਰਕੇ ਸਿੱਖ ਵੱਖਰੀ ਕੌਮ ਹੈ। ਦਸ਼ਮੇਸ਼ ਪੇ ਤਾਜੀ ਦੇ ਬਚਨ ਅਨੁਸਾਰ ਜਾਵਲਾ ਖਾਲਸਾ ਰਹੇ ਨਿਆਰਾ। ਤਾਵਲਗ ਤੇਜ ਦੀਓ ਮਸਾਰਾ। ਜਾਵੇਗਾ ਬਿਪਰਨ ਕੀ ਰੀਤ ਬਿਪਰਨਾ ਪੰਡਤ ਦਾ। ਜਾਵੇਗਾ ਬਿਪਰਨ ਕੀ ਰੀਤ ਮੈਂ ਨਾ ਕਰ ਇਨਕੀ ਪ੍ਰਤੀਤ ਦਸ਼ਮੇਸ਼ ਤੇ ਤਾਂ ਜੀ ਦਸਾਂ ਦੀ ਬਾਣੀ ਰੱਖ ਰਹੇ ਸਾਨ ਇੱਕ ਪੰਡਤ ਨੇ ਆਣ ਕੇ ਬਹੁਤਾ ਖੜੇੜਿਆ ਕਹਿਣ ਲੱਗਾ ਜੀ ਤੁਸੀਂ ਹਿੰਦੂ ਹੋ ਤੁਸੀਂ ਹਿੰਦੂ ਹੋ ਮਹਾਰਾਜ ਕਣਕ ਜਪ ਪ੍ਰਮੀਤ ਜਿਹੜਾ ਕੋ ਤੁਕਣੇ ਖਾਇ ਲਿਆ ਤੁਰਦਾ ਹੋ ਨਹੀਂ ਮੰਨਿਆ ਅਖੀਰ ਕਣਕੀ ਤਰਜ਼ ਨੇ ਉੱਤਰ ਦਿੱਤਾ ਛਤਰੀ ਕੋ ਪੁੱਤ ਹਾਂ ਬ੍ਰਾਹਮਣ ਕੋ ਨਹੀਂ ਪੰਡਤਾਂ ਮੈਂ ਬਾਵਣਾਂ ਦਾ ਮੁੰਡਾ ਨਹੀਂ ਮੈਂ ਛਤਰੀ ਦਾ ਪੁੱਤਰ ਹਾਂ ਛਤਰੀ ਸ਼ਾਸਤਰ ਕਾਰੀ ਦਾ ਨਾਮ ਹੈ ਸੋ ਇਸ ਵਾਸਤੇ ਸਿੱਖ ਵੱਖਰੀ ਕੌਮ ਹੈ ਸਰੂਪ ਕਰਕੇ ਸਿੱਖ ਵੱਖਰੀ ਕੌਮ ਹੈ ਫਾਰਮ ਗ੍ਰੰਥ ਕਰਕੇ ਇਸ਼ਟ ਕਰਕੇ ਸਿੱਖ ਵਖਰੀ ਕੌਮ ਹੈ 18 ਤਾਂ ਤਿਆਗ ਗੀਤਾ ਦੇ 30 ਪਾਰਿਆ ਕੁਰਾਨ ਦੇ ਕੁਰਾਨ ਦੇ 30 ਪਾਰਿਆਂ ਵਿੱਚ ਕਿਸੇ ਹਿੰਦੂ ਦੇ ਸਵਰਗ ਦੀ ਪ੍ਰਾਪਤੀ ਵਾਸਤੇ ਕੋਈ ਲਿਖਿਆ ਵਿਖਾ ਦਿਓ ਵਿਦਵਾਨ ਗੀਤਾ ਦੇ 18 ਧਿਆਨ ਵਿੱਚ ਕਿਸੇ ਮੁਸਲਮਾਨ ਦੇ ਬਹਿਸਤ ਦੀ ਪ੍ਰਾਪਤੀ ਵਾਸਤੇ ਕੋਈ ਲਿਖਿਆ ਵਿਖਾ ਦਿਓ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬੀ ਦੇ ਵਿੱਚ ਸਾਰਿਆਂ ਨੂੰ ਥਾਂ ਦਿੱਤਾ ਜੁਲਾਹਾਂ ਵਿੱਚੋਂ ਕਬੀਰ ਜੀ ਬੈਠੇ ਹੈ ਛਮਿਆਰਾਂ ਵਿੱਚੋਂ ਰਵਦਾਸ ਜੀ ਬੈਠੇ ਹੈ ਛਮਿਆਰਾਂ ਵਿੱਚੋਂ ਬੀਣੀ ਜੀ ਬੈਠੇ ਹੈ ਜਕਤਾਂ ਵਿੱਚੋਂ ਧੰਨਾ ਜੀ ਬੈਠੇ ਐ ਬ੍ਰਾਹਮਣਾਂ ਵਿੱਚੋਂ ਜੈਦੇਵ ਜੀ ਬੈਠੇ ਐ ਕਿਸਾਨੀਆਂ ਦੇ ਵਿੱਚੋਂ ਸੋ ਸਦਨਾ ਜੀ ਬੈਠੇ ਐ ਨਾਈਆਂ ਦੇ ਵਿੱਚੋਂ ਸੈਣ ਜੀ ਬੈਠੇ ਐ ਵਾਰਵਿਕੀ ਜਿਹਨੂੰ ਹਰੀਜਨ ਕਿਹਾ ਜਾਂਦਾ ਉਹਨਾਂ ਵਿੱਚੋਂ ਖੁਦ ਬਾਰਵੀਕ ਆਪੀ ਵਿੱਚ ਬੈਠੇ ਐ ਦਸੂ ਕਿਹੜਾ ਫਿਰਕਾ ਜੀ ਨੂੰ ਇੱਥੇ ਥਾਂ ਨਹੀਂ ਮਿਲਿਆ ਇਸ ਵਾਸਤੇ ਕਬੀਰ ਜੀ ਨੇ ਕਹਿ ਦਿੱਤਾ ਕਬੀਰ ਜਿਹਦਾ ਆਪ ਜਾਤਿਆਂ ਹਾਟਕਾ ਨਾ ਹੀ ਕੋਏ ਸੋਧਰ ਕਰਾਇਸੀ ਛੋੜ ਗਿਆ ਜੋਧਰ ਐਸਾ ਹੋਏ ਇਸ ਵਾਸਤੇ ਵੀ ਸਿੱਖ ਵੱਖਰੀ قوم ਹੈ ਕਿਸੇ ਮਸਜਿਦ ਦੇ ਤੁਹਾਨੂੰ ਚਾਰ ਦਰਵਾਜ਼ੇ ਨਹੀਂ ਮਿਲਣਗੇ ਕਿਸੇ ਸ਼ਿਵ ਦਵਾਲੇ ਦੇ ਤੁਹਾਨੂੰ ਤੁਹਾਨੂੰ ਚਾਰ ਦਰਵਾਜ਼ੇ ਨਹੀਂ ਮਿਲਣਗੇ ਗੁਰਦੁਆਰੇ ਕਿਸੇ ਵਿੱਚ ਵੀ ਜਾਓ ਤੁਹਾਨੂੰ ਚਾਰ ਦਰਵਾਜ਼ੇ ਮਿਲਣਗੇ ਹਰਮੰਦਰ ਸਾਹਿਬ ਜਿੱਥੇ ਆਪਾਂ ਹੁਣ ਬੈਠੇ ਆਏ ਇਸ ਹਰਮੰਦਰ ਸਾਹਿਬ ਦੇ ਚਾਰ ਦਰਵਾਜ਼ੇ ਹੈ ਚੌਹਾਂ ਦਰਵਾਜ਼ਿਆਂ ਦਾ ਬੜਾ ਭਾਰੀ ਮਹੱਤਮ ਹੈ ਖੱਤਰੀ ਬ੍ਰਾਹਮਣ ਸੂਤ ਵੈਸ ਉਪਦੇਸ਼ ਚੋਂ ਵਰਨ ਕੋ ਸਾਂਝਾ ਇੰਨਾ ਚੌਹਾਂ ਵਾਸਤੇ ਚਾਰ ਦਰਵਾਜ਼ੇ ਖੁੱਲੇ ਹੈ ਸਿੰਘਾਂ ਸੁਣੀ ਰਾਪ ਜੀ ਇਮਾਮ ਸਾਫੀ ਚਾਰ ਕਿੜਕੇ ਮੁਸਲਮਾਨਾਂ ਦੇ ਵੱਡੇ ਚੋਹਾ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਸੋ ਕੋਈ ਚੜਦੇ ਚੋਂ ਲੈਂਦੇ ਚੋਂ ਦੱਖਣ ਚੋਂ ਪਹਾੜ ਚੋਂ ਵੱਜ ਚੋਹਾ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਖੱਤਰੀ ਬ੍ਰਾਹਮਣ ਸੂਤ ਵੈਸਾ ਵੱਜ ਚੋਹਾ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਸੋ ਕੋਈ ਉਤਮ ਮੱਧਮ ਕਨੇਸ਼ਟ ਤੇ ਨੀਚ ਜਾਵੇ ਚੋਹਾ ਵਾਸਤੇ ਚਾਰੇ ਦਰਵਾਜੇ ਖੁੱਲੇ ਐ ਚਾਉ ਅਖਰਾ ਜਾਤ ਪਾ ਵਾਹਿਗੁਰੂ ਮੰਤਰ ਇਹਦਾ ਉਪਾਸ਼ਕ ਕੋਈ ਆਵੇ ਚੋਹਾਂ ਵਾਸਤੇ ਚਾਰੇ ਦਰਵਾਜ਼ੇ ਖੁੱਲੇ ਐ ਸੋ ਇਸੇ ਤਰ੍ਹਾਂ ਸਾਰੋਂ ਮਨ ਨੂੰ ਅਧਿਆਤਮ ਤੇ ਤਤਤਮ ਦਾ ਸੋਧਣ ਵਾਲਾ ਕੋਈ ਆ ਜਾਵੇ ਚੋਹਾਂ ਵਾਸਤੇ ਚਾਰੇ ਦਰਵਾਜ਼ੇ ਖੁੱਲੇ ਐ ਵਿਰਾਗ ਖਰ ਸੰਪਤੀ ਮੋਖ ਇੱਛਾ ਸਾਧਨ ਜਿਹੜੇ ਹਨ ਇਹ ਚਾਰ ਮੰਨੇ ਇਹਨਾਂ ਚੋਹਾਂ ਦਾ ਕੋਈ ਉਪਾਸ਼ਕ ਤੇ ਪ੍ਰਾਪਤੀ ਵਾਲਾ ਆ ਜਾਵੇ ਚਾਰੇ ਦਰਵਾਜ਼ੇ ਖੁੱਲੇ ਐ ਕੋਈ ਬਾਲਕ ਵਾਸਤਾ ਜਵਾਨੀ ਪ੍ਰੌਢਿਆ ਤੇ ਬਿਰਧ ਅਵਸਥਾ ਵਾਲਾ ਆ ਜਾਵੇ ਚਾਰੇ ਦਰਵਾਜ਼ੇ ਇਹ ਖੁੱਲੇ ਐ ਦੱਸੋ ਕਿੱਥੇ ਇਥੇ ਵਿਤਰ ਹੈ ਜਸਵਾਤਿਸੇ ਕੁਖਰੀ ਕੌਮ ਹੈ ਤੁਸੀਂ ਬਾਹਰ ਵਿਦੇਸ਼ਾਂ ਚ ਸchre ਰਹੇ ਹੋ ਕਿਸੇ ਮਸਜਿਦ ਵਿੱਚ ਕਿਸੇ ਸ਼ਿਵ ਦਵਾਲੀ ਵਿੱਚ ਕਦੇ ਲੰਗਰ ਦੀ ਪੰਗਤ ਲੱਗੀ ਹੈ ਹਮੇਸ਼ਾ ਲੰਗਰ ਛਕਣ ਨੂੰ ਮਿਲੇਗਾ ਤੇ ਤੁਹਾਨੂੰ ਗੁਰਦੁਆਰਿਆਂ ਵਿੱਚੋਂ ਮਿਲੇਗਾ ਇਸ ਵਾਰ ਤੇ ਸੰਗਤ ਤੇ ਪੰਗਤ ਦੀ ਏਕਤਾ ਦਾ ਪ੍ਰਤੀਕ ਗੁਰਦੁਆਰਾ ਹੈ ਇਸ ਵਾਰ ਤੇ ਸਿੱਖ ਵੱਖਰੀ ਕੌਮ ਹੈ ਹਿੰਦੂ ਦੇ ਘਰ ਵਾਲੇ ਚੋਤੀ ਜੀ ਨੂੰ ਬੋਦੀ ਆਪਾ ਬੋਲਦੇ ਪੰਜਾਬੀ ਵਿੱਚ ਬੋਦੀ ਨਹੀਂ ਰੱਖ ਸਕਦੇ Hindu ਦੇ ਘਰ ਵਾਲੀ ਟੋਪੀ ਨਹੀਂ ਲੈ ਸਕਦੇ Hindu ਦੇ ਘਰ ਵਾਲੀ ਕਖਾਈ ਧੋਤੀ ਨਹੀਂ ਬਨ ਸਕਦੇ Hindu ਦੇ ਘਰ ਵਾਲੀ ਜਨੇਊ ਨਹੀਂ ਪਾ ਸਕਦੇ Hindu ਦੇ ਘਰ ਵਾਲੀ ਨੂੰ 12 ਤਿਲਕ ਲਾਉਣ ਦਾ ਅਧਿਕਾਰ ਨਹੀਂ ਮੁਸਲਮਾਨ ਦੇ ਘਰ ਵਾਲੀ ਦੀ ਸੁਨਤ ਨਹੀਂ ਹੋ ਸਕਦੇ ਮੱਕੇ ਦੀ ਜ਼ਿਆਰਤ ਨਹੀਂ ਕਰ ਸਕਦੇ ਮਸਜਿਦ ਤੇ ਜਾ ਕੇ ਨਮਾਜ਼ ਨਹੀਂ ਪੜ ਸਕਦੇ ਜੇ ਪੜ ਸਕਦੀ ਹੈ ਤੇ ਸਨ ਸਨ ਵਿੱਚ ਪੜਦਾ ਪਾ ਕੇ ਪੜ ਸਕਦੀ ਹੈ ਪਰ ਤਖਨ ਦੇ ਸਾਹਮਣੇ ਨਹੀਂ ਤੇ ਮੇਰਾ ਇਹ ਇੱਕ ਪ੍ਰਸ਼ਨ ਹੈ ਇੱਕ ਕੋਈ ਟੀਚਰ ਹੈ ਮਾਸਟਰ ਹੈ ਉਹਦੇ ਕੋਲ ਦੋ ਬੱਚੇ ਪੜਨ ਆਉਂਦੇ ਐ ਇੱਕ ਨੂੰ ਮਾਸਟਰ ਕੋਲ ਬਿਠਾ ਕੇ ਪੜਾਉਂਦਾ ਐ ਇੱਕ ਨੂੰ ਕਹਿੰਦਾ ਮੇਰੇ ਮੱਥੇ ਨਾ ਲੱਗੀ ਰਜਿਸਟਰ ਵਿੱਚ ਹਾਜ਼ਰੀ ਜ਼ਰੂਰ ਲਾਈ ਜਾਂਦਾ ਐ ਪਰ ਅਨੱਖਰ ਕੋਈ ਨਹੀਂ ਪੜਾਇਆ ਦੋਵਾਂ ਵਿੱਚੋਂ ਦੱਸੋ ਪਾਸ ਕਿਹੜਾ ਹੋਵੇਗਾ ਜਿਹਨੂੰ ਪੜਾਇਆ ਤਾਂ ਪਾਸ ਕੀ ਹੋਣਾ ਐ ਕਿ ਜਿਹੜੇ ਧਰਮ ਵਿੱਚ ਇਹ ਹੈ ਕਿ ਜਨਾਨੀ ਮੇਰੀ ਪੂਜਾ ਨਹੀਂ ਕਰ ਸਕਦੀ ਜਨਾਨੀ ਮੇਰੇ ਦਿੱਤੇ ਧਾਰਮਿਕ ਚਿੰਨ੍ਹ ਨਹੀਂ ਧਾਰਨ ਕਰ ਸਕਦੇ ਉਹ ਜਨਾਨੀ ਦੀ ਮੁਕਤ ਕੌਣ ਕਰੇਗਾ ਚਲੋ ਬੰਦਾ ਤੋਂ ਭਲੇ ਵੇਸਤ ਨੂੰ ਤੇ ਸਵਰਗ ਨੂੰ ਚਲੇ ਜਾਵੇਗਾ ਜਨਾਨੀ ਤਾਂ ਖੂਚ ਜਾਵੇਗੀ ਨੇ ਨਰਕ ਵਿੱਚ ਇਸ ਵਾਸਤੇ ਗੁਰਮਤਿ ਤੇ ਸਿੱਖ